ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਵੀ ਮੇਰੇ ਨਾਲ ਜ- ਭੈਣ ਭਰਾ, ਯਾਰ ਦੋਸਤ, ਮਿੱਤਰ ਆਪਣੇ ਨਾਲ ਜੁੜ ਰਹੇ ਨੇ ਹਨਾ, ਜਿੰਨੇ ਵੀ ਹਨਾ, ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਤੇ ਅੱਜ ਮੈਂ ਪਿੰਡ ਪਹੁੰਚਿਆ ਗਿਆ ਸੀਗਾ ਨਲਿਨੀ, ਤੇ ਆਪਣੇ ਇੱਥੇ ਯਾਰ ਦੋਸਤ ਨੇ ਬਾਈ, ਕ- ਕਲਾਸ ਫੈਲੋ ਨੇ, ਇਕੱਠੇ ਪੜ੍ਹੇ ਅਸੀਂ। ਤੇ ਇੱਥੇ ਮੈਂ ਰੁਕ ਗਿਆ ਵੀਰ ਉਹਨਾਂ ਕੋਲ। ਇੱਥੇ ਇੱਕ ਮੈਂ ਨਵੀਂ ਚੀਜ਼ ਦੇਖੀ ਆ। ਇੱਥੇ ਨਾ ਪਾ- ਇੱਕ ਖਾਲੀ ਬੋਤਲਾਂ ਟੰਗੀਆਂ ਹੋਈਆਂ ਨੇ ਕੰਚ ਦੀਆਂ, ਬਾਕੀ ਆਪਾਂ ਦਿਖਾ ਦਿੰਦੇ ਹਾਂ ਵੀਡੀਓ ਵਿੱਚ। ਹਾਂਜੀ, ਇਹ ਵੀਰ ਨੇ ਆਪਣੇ ਕਰਮਾ ਸਿੰਘ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਹੋਰ ਕੀ ਹਾਲ ਚਾਲ ਨੇ ਤੁਹਾਡੇ?
ਠੀਕ ਠਾਕ ਵੀਰੇ।
ਇਹ ਆਪਣੇ ਵੀਰ ਕਾਲਾ ਫੈਲੋ ਨੇ ਹਨਾ, ਇਕੱਠੇ ਅਸੀਂ ਪੜ੍ਹੇ ਲਿਖੇ ਆ ਹਨਾ, ਟੈਂਥ ਕਲਾਸ ਤੱਕ ਆ।
ਪਿੰਡ ਨਲਿਨੀ ਸਰਕਾਰੀ ਸਕੂਲ ਚ ਪੜ੍ਹੇ ਆਪਾਂ।
ਹਾਂਜੀ ਹਾਂਜੀ। ਹੁਣ ਦੇਖੋ ਖੇਤੀਬਾੜੀ ਕਰਦੇ ਆ, ਕੋਈ ਬਾਈ ਅਲੱਗ-ਅਲੱਗ ਕੰਮ ਕਰਦੇ ਨੇ ਸਾਰੇ ਆਪਣੇ। ਕੋਈ ਬਾਈ ਦੁੱਧ ਦਾ ਕੰਮ ਕਰਦਾ, ਜਿਵੇਂ ਦੇਖਦੇ ਹੋ ਤੁਸੀਂ ਵੀਡੀਓ 'ਚ ਹਨਾ। ਕੀ ਨਾਮ ਵੀਰੇ ਆਪਣਾ ਤੁਹਾਡਾ?
ਜਗਦੇਵ ਸਿੰਘ ਹੈ ਜੀ।
ਜਗਦੇਵ ਸਿੰਘ ਆ। ਵੀਰੇ, ਤੁਹਾਡਾ ਕੀ ਮਸਲਾ ਤੁਸੀਂ ਕਹਿ ਰਹੇ ਸੀਗਾ, ਕਹਿੰਦੇ ਵੀ ਡੰਗਰ?
ਯਾਰ, ਅਵਾਰਾ ਪਸ਼ੂ ਬਹੁਤ ਦੁਖੀ ਕਰਦੇ ਨੇ।
ਅੱਛਾ ਜੀ, ਕੀ ਗੱਲ ਹੋ ਗਈ?
ਕੋਈ ਕੋਈ ਸਰਕਾਰ ਵੱਲੋਂ ਇਹਨਾਂ ਦਾ ਹੱਲ ਨਹੀਂ ਕਰਿਆ ਜਾਂਦਾ।
ਅੱਛਾ ਜੀ।
ਸਾਡਾ ਬਿਲਾਂ ਚ ਗਊ ਸੈਸ ਲੈਂਦੇ ਆ ਇਹ, ਟੈਕਸ ਲੈਂਦੇ ਆ।
ਅੱਛਾ, ਵੀਰ ਕਹਿੰਦਾ ਵੀ ਨਾ ਅਵਾਰਾ ਪਸ਼ੂ ਬਹੁਤ ਹੈਰਾਨ ਕਰਦੇ, ਜਿਵੇਂ ਗਊਆਂ ਹੋ ਗਈਆਂ ਨਾ, ਜਿਹੜੀਆਂ ਫਿਰਦੀਆਂ ਨੇ ਸੜਕਾਂ ਪਰ, ਦੇ ਲੋਕ ਕਿੰਨਾ ਜਿਵੇਂ ਕਿ ਦੁਰਘਟਨਾ ਦਾ ਵੀ ਕਾਰਨ ਬਣਦੀਆਂ ਨੇ ਸੜਕਾਂ ਤੇ ਹਨਾ ਜੀ। ਇਹਨਾਂ ਦੇ ਕਾਰਨ ਕਈ ਐਕਸੀਡੈਂਟ ਵੀ ਹੁੰਦੇ ਨੇ। ਤੇ ਜਿਹੜੇ ਸਰਕਾਰਾਂ ਨੇ ਇਹਨਾਂ ਪਰ ਦੇਖੋ ਇਹ ਜਿਹੜੇ ਟੈਕਸ ਲੈਂਦੀਆਂ ਨੇ, ਕਈ ਆਪਾਂ ਬਿਜਲੀ ਦੇ ਬਿੱਲ ਭਰਦੇ ਹਾਂ, ਉਹਨਾਂ ਪਰ ਲਿਖੀ ਹੁੰਦੀ ਆ ਗਊ ਉਹਦੇ ਬਾਰੇ ਨਾ ਜੀ, ਕੋਈ ਸਾਈਕਲ ਤੇ ਉਹ ਇਹਨਾਂ ਨੂੰ ਉਹ ਕਰਦੇ ਤਾਂ ਹੈ ਨਹੀਂ। ਜਿਹੜੇ ਗਊਆਂ ਦੇ ਲੋਕ ਕਿੰਨੇ ਫਿਰਦੇ ਨੇ ਸੜਕਾਂ ਤੇ ਅਵਾਰਾ ਪਸ਼ੂ ਹਨਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਹਿੰਦੂ ਧਰਮ ਦੇ ਵਿੱਚ ਸਾਡੀ ਗਊ ਮਾਤਾ ਏ ਹਨਾ। ਜੇ ਅਸੀਂ ਆਪਣੀ ਮਾਤਾ ਸਮਝਦੇ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਰੋਲਦੇ ਕਿਉਂ ਆ ਸੜਕਾਂ ਪਰ, ਨਹੀਂ ਵੀਰ? ਬਾਈ ਦਾ ਦੇਖੋ ਵਧੀਆ ਕੰਮ ਆ। ਬਾਈ ਕਹਿੰਦਾ ਵਿਚਾਰਾ ਵੀਰ ਕਹਿੰਦਾ ਸਾਡਾ ਇਹ ਜਿਹੜੀ ਗਊਆਂ ਤੇ ਕੋਈ ਗੱਡੀ ਆਉਣ ਲੱਗੀ ਤੇ ਅੱਗੇ ਹੈ ਵੀਰ, ਐਕਸੀਡੈਂਟ ਦਾ ਕਾਰਨ ਬਣਨ ਲੱਗੀ ਸੀ ਕਿ ਗਾਂ ਗਾਂ ਉਹ। ਬਾਈ ਕਹਿੰਦਾ ਚਲੋ ਕੋਈ ਹੋਰ ਕਿਸੇ ਦਾ ਮੋਟਰਸਾਈਕਲ ਤੇ ਅੱਗੇ ਆ ਗਈ ਤਾਂ ਮੋਟਰਸਾਈਕਲ ਨਾਲ ਦਾ ਹੀ ਨੁਕਸਾਨ ਹੋ ਸਕਦਾ ਏ, ਕਿਉਂਕਿ ਬੰਦਾ ਕਿਸੇ ਦਾ ਘਰ ਪੱਟਾ ਜਾ ਸਕਦਾ ਜੀ ਇਸ ਦੇ ਨਾਲ। ਜੇ ਬਾਈ ਕੋਈ ਮੋਟਰਸਾਈਕਲ ਤੋਂ ਡਿੱਗ ਗਿਆ, ਸਿਰ ਤੇ ਸੱਟ ਵੱਜਦੀ। ਅੱਜ ਕੱਲ੍ਹ ਬੰਦੇ ਜੇ ਹੈਗਾ ਕੁਛ ਨਹੀਂ ਹੈ ਨਾ ਵੀਰਾ। ਬਾਈ ਦੇ ਘਰਾਂ ਡੰਗਰ ਬੰਨੇ ਹੋਏ ਨੇ, ਬਾਈ ਕਹਿੰਦਾ ਮੈਂ ਘਰਾਂ ਹੀ ਬੰਨ ਲਏ ਡੰਗਰ ਉਹ, ਠੀਕ ਹੈ ਜੀ। ਅਵਾਰਾ ਫਿਰਦੇ ਨੇ ਜਿਹੜੇ, ਕਹਿੰਦਾ ਨਾ ਛੱਡਣ ਨੂੰ ਜੀ ਕਰਦਾ ਜੀ, ਰੁਲਦੀਆਂ ਨੇ ਵਿਚਾਰੀਆਂ ਬਾਹਰ ਬਾਹਰ, ਲੋਕ ਕੁੱਟੇ ਮਾਰਦੇ ਨੇ ਉਹਨਾਂ ਨੂੰ ਹਨਾ ਜੀ। ਜਿਵੇਂ ਹੁਣ ਦੇਖੋ ਜੀ, ਹਰਾ ਚਾਰਾ ਇੱਕਣਾ ਖਾਂਦੀਆਂ ਨੇ ਉਹ ਕਣਕਾਂ ਖੇਤਾਂ ਵਿੱਚ ਜਾ ਕੇ ਹਨਾ ਵੀਰ, ਖੇਤਾਂ 'ਚ ਬਾੜ ਲਾ ਦਿੰਦੇ ਨੇ, ਕ- ਕਪੈਨ ਵਾਂਗੂ ਲੱਗ ਜਾਂਦੇ ਨੇ, ਜਿੱਥੇ ਲੱਗ ਜਾਂਦੀ ਨੇ ਫਿਰ ਜਾ ਕੇ ਅਗਲੇ ਦਾ ਨੁਕਸਾਨ ਹੀ ਕਰਦੇ ਨੇ ਜ਼ਿਮੀਂਦਾਰ ਦਾ ਜੀ। ਹੁਣ ਅੱਜ ਕੱਲ੍ਹ ਕੋਈ ਵਿਚਾਰਾ ਠੇਕੇ ਪਰ ਲੈਂਦਾ ਜ਼ਮੀਨ ਆ, ਪੰਜਾਹ ਸੱਠ ਹਜ਼ਾਰ ਨੂੰ ਤਾਂ ਪਹਿਲਾਂ ਹੀ ਕਿੱਲਾ ਹੋਇਆ ਵਾ ਇਹ, ਪਰ ਉੱਪਰ ਜਕਣਾ ਜਾਨਵਰ ਨੁਕਸਾਨ ਕਰਦੇ ਨੇ ਫਸਲ ਦਾ, ਪਰ ਹੋਰ ਵੱਡਾ ਨੁਕਸਾਨ ਹੋ ਜਾਂਦਾ ਹਨਾ ਵੀਰੇ।
ਐਨ ਮਿਲਣਾ ਉਹਨਾਂ ਨੂੰ।
ਵੀਰੇ, ਫਿਰ ਤੁਸੀਂ ਡੰਗਰ ਬੰਨ ਲਏ ਘਰਾਂ ਤੁਸੀਂ ਹੈਂ ਜੀ?
ਹਾਂਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਇਹਦੇ ਇਹਦੇ ਬਾਰੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਤਾਂ ਇਹੀ ਆ ਜੀ ਵੀ ਇਹਦਾ ਹੱਲ ਕਰਿਆ ਜਾਵੇ ਕੋਈ। ਹਰੇਕ ਪਾਸੇ ਨੂੰ ਇਹ ਟੈਕਸ ਕੱਟਦੇ ਨੇ। ਹੁਣ ਸਾਡਾ ਜਿਹੜੇ ਦੁੱਧ ਵਾਲੇ ਬਿੱਲ ਵੀ ਆਉਂਦੇ ਨੇ ਪਲਾਂਟ ਤੋਂ, ਉਹਨਾਂ 'ਚ ਵੀ ਸਾਡੇ ਤੋਂ ਟੈਕਸ ਕੱਟਿਆ ਜਾਂਦਾ।
ਹੂੰ ਅੱਛਾ ਜੀ।
ਇਹਨਾਂ ਦਾ ਹੱਲ ਕੋਈ ਹੈ ਨਹੀਂ।
ਹਾਂਜੀ, ਦੇਖੋ ਜੀ, ਜਿਹੜਾ ਇਹ ਟੈਕਸ ਕੱਟਿਆ ਜਾਂਦਾ ਗਊਆਂ ਦਾ, ਇਹ ਜਿਹੜੀਆਂ ਗਊਆਂ ਨਾ ਅਵਾਰਾ ਫਿਰਦੇ ਨੇ ਪਿੰਡਾਂ ਦੇ ਵਿੱਚ, ਜਦੋਂ ਤੱਕ ਤਾਂ ਦੁੱਧ ਦਿੰਦੀਆਂ ਨੇ ਜਦ ਤੱਕ ਤਾਂ ਲੋਕ ਰੱਖਦੇ ਨੇ ਇਹਨਾਂ ਨੂੰ, ਤੇ ਜਦੋਂ ਦੁੱਧ ਛੱਡ ਦਿੰਦੇ ਨੇ ਫਿਰ ਇਹਨਾਂ ਨੂੰ ਛੱਡ ਦਿੰਦੇ ਨੇ। ਇਹ ਬਹੁਤ ਵੱਡੀ ਗੱਲ ਆ। ਹੁਣ ਐ ਤਾਂ ਆਪਣੇ ਘਰ ਦੇ ਵਿੱਚ ਬੁ- ਬਜ਼ੁਰਗ ਵੀ ਹੁੰਦੇ ਨੇ, ਦੇਖੋ ਜਦੋਂ ਬੰਦਾ ਸਿਆਣਾ ਹੋ ਜਾਂਦਾ ਏ ਉਹ ਵੀ ਤਾਂ ਕੰਮ ਕਾਰ ਛੱਡ ਦਿੰਦਾ ਏ ਹਨਾ ਕਰਨਾ। ਉਹ ਆਪਾਂ ਆਪਣੇ ਘਰ ਦੇ ਨੂੰ ਕਿਉਂ ਨਹੀਂ ਛੱਡਦੇ ਗੇ, ਡੰਗਰਾਂ ਨੂੰ ਕਿਉਂ ਛੱਡਦੇ ਆ? ਕਿਉਂਕਿ ਆਪਾਂ ਨੇ ਇਸ ਜੂਨ ਦੇ ਵਿੱਚ ਵੀ ਜਾਣਾ ਕਿਸੇ ਨਾ ਕਿਸੇ ਦਿਨ, ਛੱਡਣਾ ਨਹੀਂ ਚਾਹੀਦੇ ਹਨਾ ਵੀਰ। ਹੈਂ ਕੋਈ ਵੀ ਚਾਹੇ ਬੰਦਾ ਜਦੋਂ ਬਿਰਧ ਹੋ ਜਾਂਦਾ ਇਹ ਛੱਡਣਾ ਨਹੀਂ ਚਾਹੀਦਾ ਹੈਗਾ। ਬੰਦੇ ਅੱਜ ਕੱਲ੍ਹ ਦਾ ਅਜਿਹਾ ਸਮਾਂ ਹੋ ਗਿਆ, ਇਨਸਾਨ ਆਪਣੇ ਮਾਂ ਬਾਪ ਨੂੰ ਵੀ ਨਹੀਂ ਸਮਝਦੇ ਕੁਛ ਹਨਾ ਜੀ, ਜਾਨਵਰਾਂ ਨੂੰ ਤਾਂ ਸਮਝਣਾ ਕੀ ਆ। ਬਾਕੀ ਦੇਖੋ ਕੋਈ ਐਕਸੀਡੈਂਟ ਹੋ ਗਿਆ ਕਿਸੇ ਦੇ ਨਾਲ, ਕੋਈ ਆਪਣਾ ਅੱਗੇ ਰਿਸ਼ਤੇਦਾਰ ਵੀ ਨਿਕਲ ਸਕਦਾ ਏ, ਫਿਰ ਬਾਅਦ ਚੋਂ ਆਪਾਂ ਪਛਤਾਉਂਦੇ ਆ। ਨਾ ਛੱਡਿਆ ਕਰੋ ਵੀਰ ਮੇਰੇ ਉਹ ਡੰਗਰਾਂ ਨੂੰ ਹਨਾ। ਪ੍ਰਸ਼ਾਸਨ ਨੂੰ ਵੀ ਚਾਹੀਦਾ ਏ ਕੋਈ ਜਿਹੜੀਆਂ ਪ- ਪੰਚਾਇਤੀ ਜ਼ਮੀਨਾਂ ਨੇ ਜਿਵੇਂ ਪਿੰਡਾਂ ਦੇ ਵਿੱਚ ਹਨਾ, ਉਹਨਾਂ ਚੋਂ ਇੱਕ- ਇੱਕ ਅੱਧਾ ਕਿੱਲਾ ਇਹਨਾਂ ਪਰ ਛੱਡਣਾ ਚਾਹੀਦਾ। ਪਹਿਲਾਂ ਤਾਂ ਗਊ ਚਰਾ ਦੇ ਜ਼ਮੀਨਾਂ ਹੁੰਦੀਆਂ ਸੀਗੀਆਂ ਪੰਚਾਇਤੀ ਜ਼ਮੀਨਾਂ ਤੇ ਜਿਹੜੇ ਆ ਨਾ ਵੀਰ ਹੈਂ।
ਗਊ ਚਰਾਂ ਪਈ ਵੀ ਆ ਵੀਰੇ ਸਾਡੇ ਤਾਂ ਇੱਥੇ, ਸਭ ਲੋਕਾਂ ਲੋਕਾਂ ਨੇ ਹੀ ਦੱਬ ਲਈ ਇੱਕ ਨਾ।
ਹਾਂਜੀ ਹਾਂਜੀ, ਉਹਦੇ ਵਿੱਚੋਂ ਮਾੜੀ ਮੋਟੀ ਜ਼ਮੀਨਾਂ ਜਿਹੜੀਆਂ ਡੰਗਰਾਂ ਵਾਸਤੇ ਕਰਨੀ ਚਾਹੀਦੀਆਂ ਨੇ ਹਨਾ ਜੀ, ਥੋੜੀ ਮੋਟੀ ਜ਼ਮੀਨ।
ਹਾਂ ਹਾਂਜੀ, ਕੁਛ ਹੀਲਾ ਚਾਹੀਦਾ ਇਹਨਾਂ ਦਾ।
ਬਾਕੀ ਤੁਸੀਂ ਹਾਂ ਤੁਸੀਂ ਕਮੈਂਟ ਕਰਕੇ ਦੱਸੋ ਜੀ ਕੀ ਤੁਹਾਡਾ ਅਹ, ਰਾਏ ਮਸ਼ਵਰਾ ਤੁਹਾਡਾ ਨਾ। ਇਹ ਦੇਖੋ ਇੱਥੇ ਪਿੰਡ 'ਚ ਰੁਕੇ ਹੋਏ ਸੀਗੇ, ਇੱਥੇ ਮੈਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਊਂਗਾ ਇੱਥੇ ਦੋਸਤੋ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਬਾਈ ਦੇ ਨਾਲ ਗੱਲਾਂ ਕਰ ਲਈਏ ਪਹਿਲਾਂ। ਜਿਹੜਾ ਬਾਈ ਕਹਿੰਦਾ ਸਾਡੇ ਕੋਲ ਤਿੰਨ ਚਾਰ ਮੱਝਾਂ ਰੱਖੀਆਂ ਹੋਣੇ ਘਰਾਂ 'ਚ ਗਊਆਂ। ਕੀ ਨਾਮ ਵੀਰੇ ਆਪਣਾ?
ਜਗਦੇਵ ਸਿੰਘ।
ਜਗਦੇਵ ਸਿੰਘ ਆ। ਬਾਕੀ ਆਪਾਂ ਟਾਈਮ ਕੱਢ ਕੇ ਵੀਰੇ ਉਹਨਾਂ ਨਾਲ ਵੀਡੀਓ ਕਰਾਂਗੇ, ਆਪਾਂ ਦਿਖਾਵਾਂਗੇ ਵੀਡੀਓ 'ਚ ਹਨਾ ਵੀਰੇ। ਹਾਂ, ਤੇ ਇੱਥੇ ਆਪਾਂ ਖੜੇ ਸੀਗੇ, ਇਹ ਵੀਰ ਆਪਣੇ ਪ੍ਰਧਾਨ ਜੀ ਉਹਨਾਂ ਦੀ ਕੋਠੀ ਹੈ ਇੱਧਰ, ਇਹ ਨਲੀਨੀ ਪਿੰਡ ਆ। ਹਾਂ, ਆਹ ਦੇਖੋ ਨਾ ਇੱਥੇ ਤੁਹਾਨੂੰ ਚੀਜ਼ ਦਿਖਾਉਂਦੇ ਕਿ ਨਵੀਂ ਇੱਥੇ। ਆਹ ਬੋਤਲਾਂ ਦੇਖੋ ਜੀ, ਆਹ ਖਾਲੀ ਬੋਤਲਾਂ ਟੰਗੀਆਂ ਹੋਈਆਂ ਨੇ, ਜਾਂ ਤਾਂ ਭਰ ਕੇ ਟੰਗੋ ਇਸ ਨੂੰ। ਕਹਿੰਦੇ ਬਾਈ ਭਰ ਕੇ ਟੰਗ ਕੀਤੀ ਫਿਰ ਕਿਸੇ ਨੇ ਛੱਡਣੀ ਨਹੀਂ ਹੈਗੀ। ਹੂੰ ਤੇ ਇੱਕ ਹੋਰ ਅੱਗੇ ਦਿਖਾਉਂਦੇ ਆਪਾਂ ਜਾ ਕੇ, ਆਹ ਵੀ ਦੇਖ ਲਈ ਤੁਸੀਂ ਇਹ। ਬਾਕੀ ਤੋਂ ਤੁਹਾਡਾ ਦੱਸੋ ਜੀ ਕਿਆ ਮਸ ਰਾਏ ਮਸ਼ਵਰਾ ਹਨਾ। ਇੱਧਰ ਕੀ ਅੱਗੇ ਆਪਾਂ ਦਿਖਾਉਂਦੇ ਆ, ਇੱਕ ਆਹ ਬੋਤਲ ਟੰਗੀ ਹੋਈ ਹੈ ਸਾਈਡ ਤੇ ਇੱਧਰ।
ਲਾਉਣਾ ਨਹੀਂ, ਲਾਉਣਾ ਨਹੀਂ।
ਹਾਂ, ਆਹ ਦੇਖੋ, ਆਹ ਕਹਿੰਦੇ ਜਿਹੜੇ ਕੁੱਤੇ ਬਿੱਲੇ ਨੇ ਕਹਿੰਦੇ ਇਹਨਾਂ ਕਰਕੇ ਟੰਗੀ ਜੀ ਇਸ ਇੱਥੇ। ਬਾਕੀ ਦੇਖੋ ਜੀ ਹੁਣ ਆਪਣੇ ਮੋਰਚੇ ਵੀ ਚੱਲ ਰਹੇ ਨੇ ਹਨਾ, ਜਿਵੇਂ ਸਿੱਧੂਪੁਰ ਜਿਹੜਾ ਆਪਣਾ ਖਨੌਰੀ ਬਾਰਡਰ ਤੇ ਹਨਾ। ਹੈ ਵੀਰੇ, ਇਹ ਬੋਤਲਾਂ ਬਾਰੇ ਦੱਸੋ ਥੋੜ੍ਹਾ ਜਿਹਾ ਦੋ ਆਪਣੀਆਂ ਗੱਲਾਂ ਜੀ।
ਉਹ ਇਹ ਤਾਂ ਬਾਈ ਬੁੜੀਆਂ ਨੇ ਬਸ ਵਹਿਮ ਦੀਆਂ ਮਾਰੀਆਂ ਨੇ ਟੰਗਤੀਆਂ।
ਅੱਛਾ ਜੀ,
ਉਹ ਕੁੱਤਾ ਗੰਦ ਗੁੰਦ ਨਹੀਂ ਕਰਦਾ ਲਵੇ।
ਹਾਂ, ਕੁੱਤੇ ਕੁੱਤਿਆਂ ਕਾਤਿਆਂ ਤੇ ਗੰਦ ਗੁੰਦ ਕਰਨ ਤੇ ਕਰਕੇ ਨਾ ਬ- ਵਹਿਮ ਤੁਹਾਨੂੰ ਪਤਾ ਹੀ ਹੈ ਫਿਰ ਬੁ- ਜਿੱਧਰ ਨੂੰ ਕਹੇ ਦੇ।
ਅੱਛਾ, ਹਾਂਜੀ
ਹਾਂ
ਪਿੰਡ ਵਾਲੇ ਉਧਰ ਨੂੰ ਚੱਲ ਪਣੇ ਆ।
ਹਾਂਜੀ ਹਾਂਜੀ।
ਹਾਂ ਬਈ, ਇਹ ਟੰਗੀਆਂ ਵੀਆਂ ਬਾਈ ਆਲੇ ਦਾਲੇ ਬਹੁਤ ਹੀ ਇਹ।
ਇੱਕ ਬਾਈ ਨੇ ਦੇਖੋ ਮੂਸੇ ਵਾਲੇ ਬਾਰੇ ਕਮੈਂਟ ਕਰਦੇ ਵੀਰ ਨੇ, ਸਿੱਧੂ ਮੂਸੇ ਵਾਲਾ ਕੋਠੀ ਕਿਉਂ ਬਾਈ ਕਮੈਂਟ ਕਰ ਰਹੇ ਨੇ ਵੀਰੇ। ਆਪਾਂ ਅੱਜ ਨਾ ਹੱਸੀ ਤਮਾਸ਼ੇ ਦੇ ਵੀਡੀਓ ਕਰ ਰਹੇ ਹਾਂ ਇਹ ਵੀ, ਚਲੋ ਕੋਈ ਬੰਦਾ ਹੱਸੇ ਤੁਸੀਂ ਨਾ। ਅੱਜ ਕੱਲ੍ਹ ਦੇਖੋ ਹਾਸੀ ਤਮਾਸ਼ੀ ਜਿਹੜਾ ਹਾਸਾ ਲਿਆਉਣਾ ਕਿਸੇ ਦੇ ਮੂੰਹ ਤੇ ਬਹੁਤ ਔਖਾ ਏ ਹਨਾ ਵੀਰੇ।
ਹਾਂ, ਆਪਾਂ ਇਸ ਕਰਕੇ ਕਰੀਆਂ ਨੇ ਬਾਈ ਨੇ। ਬਾਕੀ ਤੁਸੀਂ ਦੱਸੋ ਆਪਣੇ ਕਮੈਂਟ ਕਰਕੇ, ਬੋਤਲਾਂ ਜਿਹੜੀਆਂ ਖਾਲੀ ਨੇ ਟੰਗੀਆਂ ਹੋਈਆਂ ਨੇ, ਬਾਈ ਕਹਿੰਦੇ ਸਾਡੇ ਜਿਹੜੇ ਸਿਆਣੇ ਨੇ ਉਹਨਾਂ ਨੇ ਟੰਗਤੀਆਂ ਵੀ ਚਲੋ ਵਹਿਮ ਭਰਮ ਹੁੰਦੇ ਨੇ ਥੋੜੇ ਜਿਹੇ, ਕਹਿੰਦਾ ਚਲੋ ਹੁਣ ਤਾਂ ਮੇਰਾ ਤਾਂ ਹਾਸਾ ਨਿਕਲ ਗਿਆ ਬਾਈ ਬੋਤਲ ਦੇਖ ਕੇ ਪਹਿਲਾਂ ਤਾਂ, ਹਨਾ ਵੀਰ ਕਰਮੇ
ਹਾਂ ਹਾਂ,
ਵੀ ਹਾਸਾ ਨਹੀਂ ਰੁਕਿਆ ਪਹਿਲਾਂ ਤਾਂ ਸਾਡਾ।
ਉਹ ਤਾਂ ਪੁਰਾਣੇ ਹੋਰ ਵੀ ਕੁੱਤਾ ਗੰਦ ਗੁੰਦ ਨਹੀਂ ਕਰੂਗਾ ਨਾ, ਬੋਤਲ ਟੰਗ ਦੋ ਇੱਥੇ ਨੀਲੇ ਰੰਗ ਦੇ।
ਅੱਛਾ, ਕੰਧ ਨਾਲ ਤਾਂ ਕੀ ਲਿੰਕ ਆ ਵੀਰੇ ਇਹਦਾ ਬੋਤਲ ਦਾ, ਇਹਦੇ ਨਾਲ ਕੀ?
ਹੈਂ ਹੈਂ ਇਹ ਤਾਂ ਤੈਨੂੰ ਰਾਤ ਨੂੰ ਬੈਠ ਕੇ ਦੇਖਣਾ ਪੈਣਾ ਫਿਰ ਸਾਰੀ ਰਾਤ।
ਅੱਛਾ
ਫਿਰ ਤਾਂ ਹੀ ਹੋਊਗਾ ਨਾ, ਫਿਰ ਤਾਂ ਹੀ ਪਤਾ ਲੱਗੂਗਾ ਕੋਈ।
ਅੱਛਾ ਅੱਛਾ
ਆ ਕਰਨੀ ਪੈਣੀ ਹੈ ਤੈਨੂੰ ਆਪ, ਆ ਪ੍ਰੈਕਟੀਕਲ ਕਰਨਾ ਪੈਣਾ ਬਾਈ। ਇੱਥੇ ਬਹਿ ਜਾ ਵਾ, ਤੈਨੂੰ ਖੰਭੇ ਤੇ ਟੰਗ ਦੇਣੇ ਆ, ਉੱਥੇ ਬਿਠਾ ਦੇਣੇ ਸਾਹਮਣੇ, ਆਪਦਾ ਸਾਹਮਣੇ ਰੱਖਣੀ ਰੱਖੀ ਵੀ ਕੁਝ ਹੋ ਰਿਹਾ ਕੋਈ ਨਹੀਂ।
ਅੱਛਾ।
ਠੀਕ ਹੈ ਨਾ?
ਇੱਥੇ ਥੋੜਾ ਟਾਈਮ ਸਮਾਂ ਪਹਿਲਾਂ ਨਾ ਕੁੱਤੇ ਕੁੱਤੇ ਇਕੱਠੇ ਹੋ ਗਏ ਸੀ ਇੱਥੇ।
ਕੁੱਤਾ ਆਇਆ ਤੇ ਬੋਤਲ ਦੇਖ ਨੂੰ ਭੱਜ ਗਿਆ ਸੀ।
ਹਾਂ, ਬੋਤਲ ਲੈ ਕੇ ਮੁੜ ਗਿਆ ਜੀ। ਉਹ ਆਇਆ ਤਾਂ ਇੱਕ ਆਹ ਸਾਹਮਣੇ ਫਿਰਦਾ ਨਾ ਖੇਤ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਹਾਂ ਜੀ, ਗੱਡੀਆਂ ਕਾਰਾਂ ਆਈਆਂ ਜਾਂਦੀਆਂ ਨੇ। ਆਹ ਦੇਖੋ, ਇਹ ਕਹਿੰਦੇ ਆਇਆ ਸੀਗਾ ਇੱਥੇ, ਆ ਮਾਰਦਾ ਤੇ ਸਲਿੱਪ ਜਾ ਖੜਾ ਖੇਤ ਦੇ ਵਿੱਚ। ਓਏ ਆਹ ਦੇਖੋ ਜੀ, ਹਾਂ ਇੱਥੇ ਸਾਰੇ ਇਕੱਠੇ ਹੋ ਕੇ ਬੈਠ ਜਾਂਦੇ ਨੇ ਇੱਥੇ। ਮੈਂ ਬੋਤਲ ਨਾਲ ਤਾਂ ਕੀ ਲਿੰਕ ਆ ਜੀ ਇਹਦਾ ਕੋਈ ਇਹੋ ਜਿਹਾ ਹਨਾ। ਮੈਂ ਵੀਡੀਓ ਤਾਂ ਕਰ ਰਿਹਾ, ਬਾਕੀ ਤੁਸੀਂ ਆਪਣੇ ਰਾਏ ਮਸ਼ਵਰਾ ਦੱਸੋ ਦੋਸਤੋ। ਬੋਤਲਾਂ ਟੰਗੀਆਂ ਨੇ ਬਾਈਆਂ ਉਹਨਾਂ ਨੇ, ਦੇਖੋ ਅੱਡੀ ਕੋਠੀ ਆ, ਇੰਨੀ ਘੈਂਟ ਕੋਠੀ ਬਣਾਈ ਹੋਈ ਬਾਈ ਉਹਨਾਂ ਨੇ, ਹੈ ਦੇਖੋ ਇਹ ਬੋਤਲਾਂ ਨੇ। ਮੈਂ ਕਹਿੰਦਾ ਜਾਂ ਤਾਂ ਉਹ ਨਜ਼ਰ ਬੱਟੂ ਟੰਗੋ ਇੱਥੇ ਕੋਈ, ਹਲੇ ਡਰ ਕੇ ਹੀ ਭੱਜਣਾ। ਬੋਤਲਾਂ ਤੋਂ ਤਾਂ ਕੀ ਡਰਨਾ ਇਹਨਾਂ ਨੇ। ਇਹ ਜਣੀ ਕੋਈ ਸ਼ਰਾਬੀ ਨਾਲ ਜ਼ਰੂਰ ਭੁਲੇਖਾ ਪੈ ਸਕਦਾ, ਕੋਈ ਬ੍ਰਾਂਡ ਦੀ ਬੋਤਲ ਬੰਨੀ ਹੋਈ ਆ ਵੀ ਉਹ ਜ਼ਰੂਰ ਖੋਲੂਗਾ ਆ ਕੇ। ਹੈ ਕਰਮਾ ਬਾਈ, ਜੇ ਮੈਂ ਕੋਈ ਸ਼ਰਾਬੀ ਕਬਾਬੀ ਆ ਉਹ ਤਾਂ ਜ਼ਰੂਰ ਚੈੱਕ ਕਰੂਗਾ ਕਿ ਨਾ।
ਪਹਿਲਾਂ ਕੋਲ ਲੈ ਕੇ ਤਿੰਨ ਚਾਰ, ਇਹਦਾ ਘਾਟਾ ਪੈ ਗਿਆ ਯਾਰ, ਹੋਰ ਕਿਤੇ
ਅੱਛਾ
ਜਿਹੜੀ ਵਜ੍ਹਾ ਬੋਤਲ ਲੈ ਕੇ ਖੋਲ
ਨਹੀਂ, ਤਿੰਨ ਚਾਰ ਰੁਪਏ ਦੀ ਵਿਕੇ ਜਾਣੀ ਸੀ ਇਹ, ਹੋਰ ਇਹ ਘਾਟਾ ਪੈ ਗਿਆ ਇਹਨੂੰ।
ਅੱਛਾ, ਹਾਂ ਚਲੋ ਤੇ ਆਪਾਂ ਕੈਮਰਾ ਘੁਮਾ ਕੇ ਕਰਦੇ ਹਾਂ ਗੱਲ।
ਚੱਲ ਠੀਕ ਆ ਬਸ ਹੁਣ।
ਹਾਂਜੀ ਦੋਸਤੋ, ਬਾਈ ਹਾਸਾ ਬਹੁਤ ਆਉਂਦਾ ਇੱਕ ਤਾਂ ਗੱਲ ਤੇ ਇਹ ਸੋਚ ਕੇ ਹੈ ਵੀਰੇ।
ਆ ਵੀਰੇ ਬੋਤਲ ਵੀ ਚੋਰੀ ਹੋ ਗਈ ਸਾਡੀ।
ਬੋਤਲ ਵੀ ਇੱਕ ਇੱਕ ਬਾਈ ਕਹਿੰਦਾ ਤੇਰੇ ਬੋਤਲ ਚੋਰੀ ਹੋ ਗਈ ਸਾਡੀ, ਆ ਦੇਖੋ ਇੱਥੇ ਬੰਨੀ ਹੋਈ ਸੀਗੀ ਇਹਦੇ ਨਾਲ, ਰੱਸੀ ਹੋ ਰਹਿ ਗਈ ਖਾਲੀ ਆ ਵੀ ਖੋਲ ਕੇ ਲੈ ਜਾਂਦੇ ਹੈ।
ਹਾਂ, ਰੱਸੀ ਹੋ ਰਹਿ ਗਈ ਇਕੱਲੀ।
ਅੱਡੀ ਵੀਰੇ ਆਪਣੀ ਕੋਠੀ ਆ ਕੋਈ ਵਾਲਾ ਇਧਰ ਤਾਂ ਰਾਜਰ ਬੱਟੂ ਬਣਦਾ ਜੇ ਮੰਨਣਾ ਹੀ ਤਾਂ। ਹਾਂ ਰੋਡੇ ਵੀਰੇ।
ਉਹਦੇ ਬਾਈ ਨਜ਼ਰ ਵੱਟੂ ਉੱਪਰ ਦੇਖ ਕਿੱਡਾ ਬੜਾ।
ਅੱਛਾ, ਰਾਜਰ ਬੱਟੂ ਦੁਕਾਨਾਂ ਬਣੇ ਕਰਕੇ।
ਇਹ ਨਾਜਰ ਬੱਟੂ ਜ਼ਿਆਦਾ ਕੰਮ ਕਰਦਾ ਨਾ, ਇਹ ਹਜ਼ਾਰ ਰੁਪਇਆ ਲੱਗਦਾ ਇਹਦੇ ਪਰ।
ਹਾਂਜੀ, ਉਹ ਆਏ ਨਜ਼ਰ ਬੱਟੂ ਬਾਈ ਕਹਿੰਦਾ ਆਏ ਨਜ਼ਰ ਬੱਟੂ ਬੰਨਾ ਵਾ ਵੀ ਸਾਲਾ ਡਰ ਲੱਗਦਾ ਇਹਨੂੰ ਤਾਂ ਦੇਖ ਕੇ ਰਾਤ ਨੂੰ।
ਉਹ ਤਾਂ ਆਪ ਉੱਟਿਆ ਪਿਆ ਉਹਨੂੰ, ਉਹ ਵੀ ਕਰਾਇਆ ਵਾ ਇਹਨੇ ਕੰਮ।
ਉਹ ਨਾਜਰ ਬੱਟੂ ਦਾ
ਜਿਹੜੇ ਅੱਜ ਕੱਲ੍ਹ ਭੂਤਾਂ ਦੀ ਵੀਡੀਓ ਪਾਉਂਦੇ ਨੇ, ਦੇਖੋ ਬਾਈ।
ਉਹ ਤਾਂ ਹਾਲੇ ਐਕਟਿੰਗ ਆਊਟਿੰਗ ਕਰ ਦਿੰਦੇ ਨੇ ਹੈਂ।
ਹਾਂ ਹਾਂ, ਜਾਣਾ ਨਹੀਂ ਤਾਂ।
ਬਾਕੀ ਆਪਣਾ ਬਰਾਦਰ ਆ ਇਹ। ਹਾਂ ਭਰਾਵੋ, ਬਾਕੀ ਤੁਸੀਂ ਦੱਸੋ ਦੋਸਤੋ, ਆਪਣਾ ਭਰਾ ਇਹ ਵੀਰਾ ਕਰਮਾ ਸਿੰਘ ਆ।
ਕੱਟਣਗੇ ਟਰੈਕਟਰ ਬਾਈ।
ਦੇਖੋ ਅਹ ਖਾਲਸੇ ਸਿੰਘ ਨੇ ਇਹ ਹੈ, ਗੁਰੂਆਂ ਦੇ ਸਿੰਘਾਂ ਦੀ ਲਾਡਲੀਆਂ ਫੌਜਾਂ।
ਜੇ ਅੱਜ ਘਟ ਗਏ ਫਿਰ ਟਾਈਮ ਤੇ ਕੱਢ ਲਈ ਫੋਟੋ।
ਕੀ ਕਹਿਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ ਸਮਾਜ ਨੂੰ ਵੀਰੇ, ਜਿਹੜੇ ਨਸ਼ੇ ਪੱਤੇ ਕਰ ਰਹੇ ਨੇ ਵੀਰ ਸਾਡੇ, ਹੈ ਨਾ ਭਰਾ?
ਹਾਂ, ਟ- ਉਹ ਕੁੰਡੇ ਰੱਖੇਂਗੇ ਨਾਲ, ਕੁੰਡੇ ਟਰੈਕਟਰਾਂ ਦੇ ਨਾਲ।
ਨਸ਼ੇ ਪੱਤੇ ਤਿਆਗਿਓ, ਆਪਦੇ
ਹਾਂਜੀ,
ਹੂੰ
ਗੁਰੂ ਵਾਲੇ ਬਣ ਕੇ ਆਪਦਾ ਨਾਮ ਜਪੋ
ਉਹਨਾਂ ਕੁੰਡੇ ਨਾਲ।
ਹਾਂਜੀ
ਤੇ ਆਪਦਾ ਮਨੁੱਖਾ ਜਨਮ ਸਫਲ ਕਰੋ।
ਹਾਂਜੀ ਹਾਂ ਹਾਂਜੀ, ਗੁਰੂ ਵਾਲੇ ਬਣੋ।
ਨਸ਼ਿਆਂ 'ਚ ਕੋਈ ਫਾਇਦਾ ਨਹੀਂ ਹੈਗਾ।
ਦੇਖੋ ਸਾਡੇ ਕੌਮ ਦੇ ਵਿੱਚ ਕਿੰਨੀਆਂ ਸ਼ਹਾਦਤਾਂ ਹੋਈਆਂ ਨੇ, ਕਿੰਨੀਆਂ ਸ਼ਹੀਦੀਆਂ ਹੋਈਆਂ ਨਾ ਉਹਨਾਂ ਜਲ ਚ।
ਹਾਂ, ਉਹ ਦੇਖੋ ਫਤਿਹਗੜ੍ਹ ਸਾਹਿਬ ਦੇਖ ਸਕਦੇ ਆਪਾਂ ਆਪਦੇ ਹਨਾ,
ਤੇ ਰਾਤ ਜਿਹੜਾ ਤੁਹਾਨੂੰ ਕਹੀ ਜਾਣਾ ਤੇ ਮੈਸੇਜ ਆਏ ਨੇ
ਹਾਂਜੀ
ਇੱਕ ਛੇ ਸਾਲ ਦਾ ਬੱਚੇ ਕਿ ਨੌ ਸਾਲ ਦਾ
ਵੀ
ਹਾਂਜੀ ਹਾਂਜੀ
ਕਿੰਨੇ ਕੁਰਬਾਨੀ ਕਰਕੇ ਗਏ ਨੇ। ਉਹਨਾਂ ਤੋਂ ਆਪਾਂ ਸੇਧ ਲੈ ਕੇ ਤੇ ਆਪਦੇ ਕੇਸ ਰੱਖੋ, ਦਾੜੀਆਂ ਰੱਖੋ ਤੇ ਗੁਰੂ ਵਾਲੇ ਬਣੋ।
ਵੀ ਸਾਡੇ ਸਟਾਰਟ ਨਹੀਂ ਹੋਣੇ। ਗਾਮਾ ਕਹਿੰਦਾ
ਹਾਂਜੀ ਹਾਂ
ਗਾਮੇ ਦਾ ਵੀ ਲੈ ਕੇ ਜਾਣਾ।
ਇਹੀ ਆਪਦਾ ਸੁਨੇਹਾ ਸਾਰਿਆਂ ਨੂੰ। ਨਸ਼ਿਆਂ 'ਚ ਕੋਈ ਫਾਇਦਾ ਨਹੀਂ, ਨਸ਼ਿਆਂ ਦਾ ਸਰੀਰ ਹੀ ਗਲਦਾ,
ਨਹੀਂ ਬਾਈ, ਗੱਬੇ ਹੀ ਰੱਖਿਆ ਮੈਂ ਟਰੈਕਟਰ ਕਹਿੰਦਾ।
ਹੂੰ
ਫਿਰ ਬਾਅਦ 'ਚ ਤੜਫੀ ਜਾਂਦਾ ਬੰਦਾ ਨਾ, ਨਾਲੇ ਘਰ ਦੇ ਤੜਫੀ ਜਾਂਦੇ ਨੇ, ਨਾਲੇ ਬੰਦਾ ਤੜਫਦਾ।
ਹਾਂਜੀ। ਨਾਲੇ ਆਪਣਾ ਜੀਵਨ ਖਰਾਬ ਕਰਦਾ ਜੀ ਬੰਦਾ। ਗੁਰੂ ਵਾਲੇ ਬਣੋਗੇ, ਗੁਰੂ ਦੇ ਲੜ ਲੱਗੋਗੇ, ਨਾਲੇ ਆਪਣਾ ਜਿਹੜਾ ਮਨੁੱਖਾ ਜੀ ਆਪਣਾ ਉਹ ਮਨੁੱਖਾ ਜਨਮ ਆ, ਉਹ ਵੀ ਸਫਲ ਹੁੰਦਾ ਜੀ, ਹੈ ਨਾ ਜੀ?
ਹਾਂ, ਬਾਣੀ ਪੜੋ ਬਸ,
ਹਾਂਜੀ ਹਾਂ। ਹਾਂਜੀ ਭਰਾਵੋ, ਵੀਰ ਆਪਣਾ ਕਰਮਾ ਸਿੰਘ ਜੀ ਪਿੰਡ ਨਲਿਨੀ ਤੋਂ, ਜੋ ਕਿ ਆਪਣੇ ਨਾਲ ਅਸੀਂ ਇਕੱਠੇ ਪੜ੍ਹਿਆ, ਕਲਾਸ ਫੈਲੋ ਅੱਜ ਵੀਰ ਮੇਰਾ ਇਹ ਹੈ ਕਲਾਸ ਫੈਲੋ ਆਪਣਾ। ਤੇ ਵੀਰ ਇਧਰ ਮੈਂ ਲੰਘਿਆ ਜਾ ਰਿਹਾ ਸੀਗਾ, ਬਈ ਨੇ ਹੱਥ ਮਾਰ ਲਿਆ, ਆਪਾਂ ਨੇ ਗੱਡੀ ਰੋਕ ਲਈ ਇਸ ਜਗ੍ਹਾ ਤੇ।
ਹਾਂ, ਅਸੀਂ ਅਸੀਂ ਆਪਣੇ ਅਸੀਂ ਇਹ ਪ੍ਰਧਾਨ ਦੇ ਪੰਜ ਟਰੈਕਟਰ ਵੀ ਆਪਣੇ ਆਪ।
ਆਹ ਕਾਰ ਖੜੀ ਆਪਣੀ ਇੱਧਰ, ਇਕੱਠੇ ਖੜ ਕੇ ਬਾਈ ਅਸੀਂ ਇੱਥੇ ਫਿਰ ਗੱਲਾਂ ਬਾਤਾਂ ਕਰਨ ਲੱਗ ਗਏ। ਤੇ ਇੱਥੇ ਬਾਈ ਉਹਨਾਂ ਨੇ ਬੋਤਲਾਂ ਹੀ ਬੰਨੀਆਂ ਹੋਈਆਂ ਸੀਗੀਆਂ, ਉਹਨਾਂ ਕਰਕੇ
ਪੰਜ ਮੈਂ ਤਾਂ ਕਰ ਲਏ, ਉਹ ਦੇਖ ਦੋ ਸਾਡੇ ਠੀਕ ਹੈ। ਇਹ ਨਾ ਇਹ ਸਾਡੀ ਓਏ ਸਾਲਾ। ਅਸੀਂ ਆਪਣੇ ਚ ਕਰਿਆ,
ਬੋਤਲਾਂ ਹੀ ਬੰਨੇ ਤੇ ਉਹਨਾਂ ਦਾ ਕਰਕੇ ਮੈਂ ਗੱਲਾਂ ਕਰਨ ਲੱਗ ਗਿਆ। ਬਾਕੀ ਨਾ
ਅਸੀਂ ਆਪਣੇ ਚ ਕਰਿਆ ਵਾ ਇਹ।
ਆਪਣੇ ਨਾਲ ਵੀਰ ਨੇ ਕਰਮਾ ਸਿੰਘ, ਦੇਖੋ ਅੱਜ ਗੁਰੂ ਵਾਲੇ ਬਣੇ ਹੋਏ ਨੇ, ਗੁਰੂ ਦੇ ਸਿੰਘ ਆ। ਦੇਖੋ ਵੀਰ ਆਪਣਾ, ਇਹਨਾਂ ਨੇ ਮੈਸੇਜ ਲਾਇਆ ਇਹ ਸਾਰੇ ਭੈਣ ਭਰਾਵਾਂ ਨੂੰ, ਹੋਰਾਂ ਨੂੰ ਵੀ, ਗੁਰੂ ਵਾਲੇ ਬਣੋ, ਹਾਂ ਬਾਣੀ ਬਣੋ।
ਬਾਣੀ ਪੜੋ ਬਾਈ। ਹਾਂ, ਕਲਯੁੱਗ ਦਾ ਚੱਲ ਰਿਹਾ ਹਜੇ ਤਾਂ ਇਹ ਆਪਦੇ ਹਜੇ ਤਾਂ ਇਹਨੇ
ਹੂੰ ਜਿਹੜਾ ਸਮਾਂ ਨਾ ਕਲਯੁੱਗ ਦਾ ਚੱਲ ਰਿਹਾ ਵੀਰ ਮੇਰੇ ਉਹ।
ਹਜੇ ਤਾਂ ਇਹਨੇ ਆਪਦੀ ਜਵਾਨੀ ਤੇ ਆਉਣਾ, ਨਹੀਂ ਤਾਂ ਬਹੁਤ ਬੁਰਾ ਹਾਲ ਹੋਣਾ।
ਹਾਂ ਹਾਂ, ਜਿਹੜੇ ਜਵਾਨੀ ਦਾ ਆਉਣਾ ਕਲਯੁੱਗ ਨੇ ਆਉਣਾ ਜੀ ਇਹ।
ਹੁਣ ਇਹ ਆਪਦਾ ਸਮਝ ਜਾਓ, ਨਾਲੇ ਕੋਈ ਪਤਾ ਨਹੀਂ ਕਿਹਦਾ ਕਸ ਨੇ ਆ ਜੇ।
ਹੂੰ
ਅਗਲਾ ਬਾਅਦ ਚੋਂ ਕਹੀ ਜਾਂਦਾ ਵੀ ਮੈਂ ਹੁਣ ਅੰਮ੍ਰਿਤ ਛਕ ਲੈਣਾ ਨਾ, ਫਿਰ ਤਾਂ ਲਾਸਟ ਟਾਈਮ ਆਏਗਾ।
ਹਾਂ ਹਾਂ ਵੀ ਇਹ ਸਮੇਂ ਦਾ ਕੋਈ ਪਤਾ ਨਹੀਂ ਹੁੰਦਾਗਾ।
ਇਹ ਤਾਂ ਹੁਣ ਹੁਣ ਇਹ ਬਣ ਕੇ ਐ ਨਹੀਂ ਹੈਗਾ ਵੀ ਆਪਾਂ ਅੰਮ੍ਰਿਤ ਛਕ ਲਿਆ ਉਹਦਾ ਆਧਾਰ ਹੋ ਜੂਗਾ, ਇੱਕ ਨਹੀਂ ਹੁੰਦਾ ਹੈਗਾ ਇਹ।
ਸਮਾਂ ਵੀਰੇ ਐਂ ਦੱਸ ਵੀ। ਹਾਂ ਹਾਂ ਹਾਂਜੀ।
ਤਾਂ ਆਪਾਂ ਨੂੰ ਉਹ ਨਿਤਨੇਮ ਆਪਦਾ ਪੱਕਾ ਕਰਨਾ ਪੈਣਾ, ਬਾਣੀ ਪੜ੍ਹਨੀ ਪੈਣੀ ਆ।
ਕਈ ਬੰਦੇ ਵੀਰੇ।
ਅੰਮ੍ਰਿਤ ਛਕ ਕੇ ਕੁਝ ਨਹੀਂ ਹੋਣਾ ਹੈਗਾ, ਤੇ ਆਪਦਾ ਨਿਤਨੇਮ ਜ਼ਰੂਰੀ ਕਰਨਾ ਪੈਣਾ, ਤਾਂ ਮਹਾਰਾਜ ਦੀ ਕਿਰਪਾ ਹੋਊਗੀ।
ਹਾਂਜੀ। ਹੂੰ ਹਾਂਜੀ।
ਨਹੀਂ ਤਾਂ ਫਿਰ ਇਹ ਬੜੇ ਬੜੇ ਡੋਲ ਗਏ ਇਹਦੇ ਵਿੱਚ ਹਨਾ।
ਹੁਣ ਨਹੀਂ ਕਈ ਬਾਈ ਕਹਿੰਦੇ ਨੇ ਬੰਦੇ ਵੀਰੇ, ਦੋ ਮਿੰਟ, ਕਈ ਬੰਦੇ ਕਈ ਕਈ ਬੰਦੇ ਕਹਿੰਦੇ ਨਹੀਂ ਸੀ ਹਾਲ ਸਾਡੀ ਉਮਰ ਬਹੁਤ ਪਈ ਆ ਹਨਾ, ਵੀ ਜਦੋਂ ਉਮਰ ਨੇੜੇ ਲੱਗੂਗੀ ਸਿਆਣੇ ਹੋਵਾਂਗੇ ਫਿਰ ਅੰਮ੍ਰਿਤ ਛਕ ਛ- ਛਕ ਲਾਂਗੇ।
ਹਾਂ, ਜਿਹੜੇ ਆਪਦੇ ਆਪ ਨੂੰ ਬੜਾ ਕਹਾਉਂਦੇ ਤੇ ਨਾ, ਉਹ ਵੀ ਉਲਟ ਚੁੱਕੇ। ਇਹਦਾ ਕੋਈ ਪਤਾ ਨਹੀਂ ਹੈਗਾ ਵੀ ਅੱਜ ਹੁਣ ਖੜੇ ਆ, ਕੱਲ ਨੂੰ ਆਪਾਂ ਨਹੀਂ ਖੜੇ ਹੋਏ ਹਨਾ।
ਹੂੰ ਹੂੰ ਇਹ ਜਿਹੜਾ ਆਪਣਾ ਮਨੁੱਖਾ ਜਾਮਣਾ, ਮਨੁੱਖਾ ਜਨਮ ਆ, ਇਹ ਆਪਣਾ ਤਾਂ ਹੀ ਆਪਣਾ ਉਹ ਹੁੰਦਾ ਸਫਲ ਇਹ।
ਕੋਈ ਪਤਾ ਨਹੀਂ, ਪਰਮਾਤਮਾ ਉਹ ਆ, ਪਰਮਾਤਮਾ ਦੇ ਹੱਥ 'ਚ ਆ ਵੀ ਕਦ ਜਾਣਾ ਕਦ ਨਹੀਂ। ਜਿਹੜਾ ਸਾਹ ਆ ਰਿਹਾ ਉਹ ਉਹੀ ਉਹੀ ਆਪਦਾ, ਜਿਹੜਾ ਲੰਘ ਗਿਆ ਉਹ ਨਹੀਂ ਹੈਗਾ, ਉਹ ਮੁੜ ਕੇ ਨਹੀਂ ਆਉਣਾ ਹੈਗਾ।
ਹਾਂ, ਗੁਰੂ ਦੇ ਲੜ ਲੱਗਾਂਗੇ ਫਿਰ ਗੁਰੂ ਨੇ ਵੀ ਦੇਖਣਾ ਆਪਾਂ ਨੂੰ ਉੱਪਰ ਜਾ ਕੇ ਕੀ ਲੇਖਾ ਦੇਗਾ।
ਪਰਮਾਤਮਾ ਬਾਈ ਇਹੀ ਕਰਦਾ।
ਹਾਂ, ਫਿਰ ਬੰਦਾ ਉੱਥੇ ਜਾ ਕੇ ਉੱਪਰ ਜਾ ਕੇ ਕੁਛ ਨਹੀਂ ਲੇਖਾ ਦੇ ਸਕਦਾ ਹੈਗਾ, ਕੀ ਆਪਾਂ ਜਵਾਬ ਦੇਵਾਂਗੇ?
ਜਿਹੜਾ ਨਹੀਂ ਵੀ ਗੁਰੂ ਵਾਲਾ ਹੈਗਾ ਉਹ ਬਾਣੀ ਪੜ੍ਹਨ ਲੱਗ ਜਾਓ, ਵੀ ਨਿਤਨੇਮ ਬਣਾਓ ਆਪਦਾ, ਜਪਜੀ ਸਾਹਿਬ ਜ਼ਰੂਰ ਕਰੋ ਹਨਾ, ਰਹਿਰਾਸ ਸਾਹਿਬ ਜ਼ਰੂਰ ਕਰੋ, ਗੁਰਦੁਆਰਾ ਸਾਹਿਬ ਜ਼ਰੂਰ ਜਾਓ ਆਪਦਾ, ਤਾਂ ਪ੍ਰਮਾਤਮਾ ਨੇ ਆਪੇ ਕਿਰਪਾ ਕਰ ਦੇਣੀ ਹੈ।
ਹੂੰ ਹੂੰ
ਆਪਾਂ ਨੂੰ ਮੰਗਣਾ ਪੈਂਦਾ ਅਰਦਾਸ 'ਚ ਹਨਾ, ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ ਕੇ ਇਦਾਂ ਹਦਾਇਤ
ਹਾਂਜੀ। ਹੂੰ ਹੂੰ। ਬਾਕੀ ਵੀਰ ਦਾ ਵੀ ਆਪਣਾ ਚੈਨਲ ਆ ਵੀਰੇ, ਕੀ ਚੈਨਲ ਦਾ ਆਪਣਾ ਨਾਮ ਤੁਹਾਡਾ ਜੀ?
ਆਪਦਾ ਹੈਗਾ ਕਰਮ ਸਿੰਘ ਖਰੋੜ ਦੇ ਨਾਂ ਤੇ ਆ।
ਹਾਂਜੀ, ਕਰਮ ਸਿੰਘ ਖਰੋੜ ਹੈ।
ਹਾਂ ਹਾਂਜੀ,
ਬਾਈ ਦਾ ਵੀ ਚੈਨਲ ਆਪਣਾ, ਭਰਾ ਵੀ ਰਹੇ, ਇਹਦੇ ਚੈਨਲ ਨੂੰ ਬਾਰੇ ਜਰੂਰ ਸਬਸਕ੍ਰਾਈਬ ਕਰਿਓ, ਬਾਈ ਵਧੀਆ ਵੀਡੀਓ ਪਾਉਂਦਾ ਏ ਇਹ ਸੰਤਾਂ ਦੀਆਂ। ਠੀਕ ਹੈ ਜੀ। ਇਹ ਕਿੱਥੇ ਜਾਂਦੇ ਨੇ ਬਾਬਾ ਜੀ ਦੇ ਆਪਾਂ? ਇੱਧਰ ਲਾਹੌਰਾਂ ਸਾਹਿਬ।
ਆਪਾਂ ਲਾਹੌਰ ਸਾਹਿਬ ਜਾਂਦੇ ਹਾਂ, ਫਤਿਹਗੜ੍ਹ। ਆਪਾਂ ਐ ਨਹੀਂ ਹੈਗਾ ਵੀ ਆਪਾਂ ਉੱਥੇ ਹੀ ਜਾਣਾ, ਆਪਾਂ ਕਿੱਥੇ ਮਹਾਰਾਜ ਦਾ ਨਾਂ ਆਪਦਾ ਜਪਿਆਂ ਦਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈਗਾ, ਆਪਦਾ ਦੁੱਖਨਿਵਾਰਨ ਸਾਹਿਬ ਜਾਈਦਾ ਨਾ, ਹੰਸਾਲੀ ਸਾਹਿਬ ਜਾਈ ਜਾਂਦਾ, ਕਿੱਥੇ ਮਹਾਰਾਜ ਵੈਸੇ ਸਤਸੰਗ ਹੋ ਰਹੀ ਹੈ ਉੱਥੇ ਜਾ ਕੇ ਆਪਦਾ ਲਾਹਾ ਲਓ ਹਨਾ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਐ ਨਹੀਂ ਹੈਗਾ ਵੀ ਅਸੀਂ ਉੱਥੇ ਹੀ ਜਾ ਰਹੇ ਹਾਂ, ਐ ਨਹੀਂ ਹੈ, ਆਪਾਂ ਕੱਟੜਪਨ ਨਹੀਂ ਉਹ ਕਰਨਾ ਹੈਗਾ।
ਹੂੰ ਹੂੰ।
ਜਿੱਥੇ ਲਾਹਾ ਲੈਣਾ, ਕਿਵੇਂ ਦੀਵਾਨ ਲੱਗ ਰਿਹਾ ਕਿੱਥੇ, ਉੱਥੇ ਚੰਗੀਆਂ ਚੀਜ਼ਾਂ ਲਿਆਓ, ਮਾੜੀਆਂ ਛੱਡਿਓ, ਠੀਕ ਹੈ ਨਾ। ਇਹ ਚੀਜ਼ਾਂ ਹੁੰਦੀਆਂ,
ਇਹ ਜਿਹੜਾ ਵੀਰੇ ਆਪਣਾ ਮਨੁੱਖਾ ਜਾਮਾ ਨਾ, ਆਪਣਾ ਸਰੀਰ ਆ, ਜਾਮਾ ਕਹਿੰਦੇ ਆਪਾਂ ਇਸ ਨੂੰ, ਹਨਾ। ਇਹ ਉਰਦੂ ਦੇ ਲਫ਼ਜ਼ ਜਿਹੜੀ ਆਪਣੀ ਜਿਹੜੀਆਂ ਕਈ ਭਾਸ਼ਾਵਾਂ ਨੇ ਪੰਜਾਬੀ ਦੇ ਵਿੱਚ।
ਇਹ ਬਹੁਤ ਔਖਾ ਮਿਲਦਾ। ਚੁਰਾਸੀ ਲੱਖ ਜੂਨ ਕਹਿਣੀ ਸੌਖੀ ਆ, ਜੇ ਆਪਾਂ ਨਾ ਕਹਿ ਦਈਏ ਵੀ ਤੂੰ ਗਿਣ ਕੇ ਦਿਖਾ ਚੁਰਾਸੀ ਲੱਖ, ਤਿੰਨ ਮਹੀਨੇ ਲੱਗ ਜਾਣਗੇ ਇਹਨਾਂ ਨੂੰ।
ਹਾਂ ਹਾਂ। ਹੂੰ।
ਜਦ ਉਹ ਜੂਨਾਂ ਵਿੱਚ ਨੂੰ ਲੰਘਣਾ ਕਿੰਨਾ ਟਾਈਮ ਲੱਗ ਜਾਣਾ ਬਾਈ। ਇਹੀ ਬਹੁਤ ਔ- ਵਧੀਆ ਆਪਾਂ ਨੂੰ ਜੀਵਨ ਮਿਲਿਆ ਇਸ ਟਾਈਮ।
ਹੁਣ ਦੋ ਮਿੰਟ ਵੀਰੇ, ਆਪਾਂ ਇੱਕ ਐਗਜ਼ਾਮਪਲ ਤੋਂ ਲਾ ਲਓ ਗੱਲ ਆ, ਜਿਹੜੀ ਮੱਖੀ ਆ, ਮੱਖੀ ਉਹ ਪੱਚੀ ਦਿਨ ਦਾ ਜੂਨ ਆ ਉਹਦੀ ਮੱਖੀ ਦੀ। ਫਿਰ ਜਿਹੜਾ ਕੁੱਤੇ ਬਿੱਲੇ ਲਾ ਲਓ ਆਪਾਂ, ਕੁੱਤੇ ਦੇ ਲਓ ਜੀ ਪੰਦਰਾਂ ਬਾਰਾਂ ਸਾਲ ਆ, ਹਨਾ। ਮੱਝ ਦੀ ਹੋ ਗਈ ਜੂਨ ਬਾਰਾਂ ਤੇਰਾਂ ਸਾਲ ਹੋ ਗਈ। ਇੱਕ ਜਿਹੜੀ ਕਾਉ ਕਾਉ ਕਾਂਗ ਕਹਿੰਦੇ ਆ, ਲੱਖਾਂ ਕਰੋੜੀ ਜਨਮ ਉਹ ਆ।
ਕਰੋੜਾਂ ਕਰੋੜਾਂ ਸਾਲ ਉਮਰ ਆ ਉਹਦੀ।
ਹਾਂ, ਲੱਖਾਂ ਕਰੋੜਾਂ ਸਾਲ ਉਹਦੀ ਆਈ ਕਾਉ ਦੀ।
ਜਿਵੇਂ ਹੁਣ ਦਰਖਤ ਹੋ ਗਿਆ ਨਾ, ਪੁਰਾਣੇ ਦਰਖਤ ਆਪਣੇ ਪਿੰਡਾਂ 'ਚ ਖੜੇ ਨੇ, ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਹਨਾ, ਬਹੁਤ ਟਾਈਮ ਹੋ ਗਿਆ,
ਹਾਂਜੀ ਹਾਂਜੀ ਹਾਂਜੀ
ਨਾਲ ਦਾ ਲੈਣਾ ਉਹਦੀ ਉਹ ਕਰਨਾ ਕਰਤਾ।
ਹਾਂਜੀ ਹਾਂਜੀ ਹਾਂਜੀ।
ਉਹ ਬਹੁਤ ਟਾਈਮ ਲੱਗ ਜਾਂਦਾ।
ਤੇ ਇਸੇ ਕਰਕੇ ਆਪਾਂ ਦੇਖੋ ਉਸ ਵੀਡੀਓ ਆਪਾਂ ਨੇ ਹਾਸੀ ਤਮਾਸੀ ਦੇ ਹੀ ਬਣਾਈ ਹੈ ਨਾ, ਜਿਵੇਂ ਪਹਿਲਾਂ ਉਹ ਤਾਂ ਆਪਾਂ ਨੇ ਜਾਣ ਕੇ ਇਹਨਾਂ ਨੇ ਬਾਈ ਉਹਨਾਂ ਨੇ ਬੋਤਲਾਂ ਟੰਗੀਆਂ ਸੀ, ਉਹ ਬੰਦਾ ਕੋਈ ਹੱਸੇ ਤੁਸੀਂ ਮਾੜਾ ਮੋਟਾ। ਬਾਕੀ ਆਪਾਂ ਨੇ ਐਗਜ਼ਾਮਪਲ ਆਪਾਂ ਨੇ ਜਿਹੜੀ ਗੱਲ ਕਰੀ ਆ ਸਿੱਖੀ ਤੇ, ਹਨਾ ਜੀ, ਆਪਾਂ ਨੇ ਜਿਹੜੇ ਸਿੱਖੀ ਬਾਰੇ ਦੇਖੋ ਵੀਰੇ, ਗੁਰੂ ਦੇ ਸਿੰਘ ਬਣੋ, ਸਭ ਤੋਂ ਵੱਡੀ ਗੱਲ ਇਹ ਆ, ਗੁਰੂ ਵਾਲੇ ਬਣੋ ਜੀ। ਤੇ ਆਪਣਾ ਜਿਹੜਾ ਜਨਮ ਸਫਲ ਆ ਤਾਂ ਹੀ ਹੋਊਗਾ, ਆਪਣੇ ਗੁਰੂ ਵਾਲੇ ਬਣੋ, ਵਾਹਿਗੁਰੂ ਦਾ ਨਾਮ ਸਿਮਰਨ ਵੱਧ ਤੋਂ ਵੱਧ ਕਰਿਆ ਕਰੋ। ਘੱਟੋ ਘੱਟ ਜੇ ਆਪਾਂ ਡੇਲੀ ਨਹੀਂ ਸਕਦੇ ਜਾ ਸਕਦੇ ਗੁਰੂ ਘਰ, ਹਫ਼ਤੇ ਨੂੰ ਇੱਕ ਦੋ ਵਾਰ ਜ਼ਰੂਰ ਜਾਇਆ ਕਰੋ। ਜਿਹੜਾ ਆਪਾਂ ਨੂੰ ਜੋ ਗੁਰੂ ਘਰ ਜਾ ਕੇ ਮਿਲਣਾ ਜੋ ਕੁਛ, ਉਹ ਆਪਾਂ ਨੂੰ ਗੁਰੂ ਘਰ ਹੀ ਮਿਲੇਗਾ, ਹੋਰ ਕਿਤੇ ਨਹੀਂ ਮਿਲਦਾ ਜੀ ਜਾ ਕੇ ਜੀ। ਦੇਖੋ ਆਪਣੇ ਸਿੱਖ ਕੌਮ ਦੇ ਵਿੱਚ ਬਹੁਤ ਗੁਰਦੁਆਰਿਆਂ ਤੇ ਜੀ ਪਾਲਕੀ ਸਾਹਿਬ ਦੀਆਂ ਹੋਰ ਵੀ ਹੈ ਨਾ, ਦੇਖਿਆ ਕਰੋ ਧਿਆਨ ਨਾਲ, ਕਮੈਂਟ ਕਰਿਆ ਕਰੋ, ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ ਕਮੈਂਟ ਵਿੱਚ, ਕਿਉਂਕਿ ਧਾਰਮਿਕ ਵੀਡੀਓ ਹੁੰਦੀਆਂ ਨੇ ਆਪਣੀਆਂ। ਤੇ ਗੁਰੂ ਵਾਲੇ ਬਣੋ, ਸਭ ਤੋਂ ਵੱਡੀ ਗੱਲ ਤਾਂ ਇਹ ਆ। ਤੇ ਆਪਾਂ ਹੁਣ ਇੱਥੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੂੰ ਕਹਿਣਾ ਨਹੀਂ ਤਾਂ ਵੀ ਠੀਕ ਹੈ, ਇਹ ਕੰਮ ਨਹੀਂ ਚੱਲਣਾ ਹੈਗਾ। ਨਾ ਜੀ, ਮੈਂ ਨਹੀਂ ਸੁਣਦਾ। ਨਾ ਨਾ ਨਾ, ਮੈਂ ਤੈਨੂੰ ਤੇਰਾ ਕਹਿੰਦਾ ਸੁਣਦਾ ਹੀ ਨਹੀਂ, ਮੈਂ ਹੈ ਉਹ ਨਹੀਂ।